ਦੇਖੋ, ਮਹਾ ਪੰਜਾਬ ਤੋਂ ਇਹਨਾਂ ਨੇ ਮਿੰਨੀ ਪੰਜਾਬ ਬਣਾਇਆ, ਆਪਣੇ ਹਿਸਾਬ ਨਾਲ ਸਾਰਾ ਸਰਮਾਇਆ ਆਪਣਾ ਖੜਾ ਕਰ ਗਏ ਸਭ ਕੁਝ।
ਬਣਾਇਆ।
ਹਿਮਾਚਲ ਹਰਿਆਣਾ ਵਿੱਚ ਸੀ, ਇਹਨਾਂ ਦੀ ਵਾਰੀ ਨਹੀਂ ਆਉਂਦੀ ਸੀ।
ਮੈਂ ਇੱਕ ਤੁਹਾਨੂੰ ਗੱਲ ਦੱਸਣੀ ਚਾਹੁੰਦਾ ਆ ਵੀ ਜਿਵੇਂ ਮੈਨੂੰ ਨਜ਼ਰ ਆ ਰਿਹਾ ਕਿ ਸੁਖਬੀਰ ਬਾਦਲ Narcissism ਬਿਮਾਰੀ ਦਾ ਸ਼ਿਕਾਰ ਹੋ।
ਜੀ
ਸੁਖਬੀਰ ਬਾਦਲ ਇੱਕ ਥਾਂ ਤੇ ਤਾਂ ਜਾ ਕੇ ਮਾਫੀ ਮੰਗ ਰਿਹਾ, ਗੁਨਾਹ ਆਪਣੇ ਕਬੂਲ ਰਿਹਾ, ਤਨਖਾਹ ਲਵਾ ਰਿਹਾ, ਫਿਰ ਉਹਦੇ ਤੋਂ ਭੱਜ ਰਿਹਾ।
ਜੀ ਜੀ
ਇਹ ਜਿਹੜੀ ਲੜਾਈ ਆ ਇਹਨੂੰ ਵਧਾਇਆ ਜਾ ਰਿਹਾ, ਕਿਉਂਕਿ giani harpreet singh ਦੇ ਪਿੱਛੇ ਵੀ ਕੁਝ ਬੋਲ ਰਿਹਾ।
ਜੀ। ਐਡੇ ਵੱਡੇ ਜਰਨੈਲ ਜਿਹਨੇ ਐਡਾ ਵੱਡਾ ਹਿੰਦੁਸਤਾਨ ਵਾਸਤੇ ਕੰਮ ਕੀਤਾ, ਉਹਨਾਂ ਤੇ 1000 ਰੁਪਏ ਦਾ ਝੂਠਾ ਕਰਪਸ਼ਨ ਦਾ ਚਾਰਜ ਲਾ ਕੇ ਜਿਹ 'ਚੋਂ ਮੁਕਤ ਵੀ ਹੋ ਗਏ ਬਾਅਦ 'ਚ। ਵੀ ਅਗਰ ਇਸ ਲੈਵਲ ਤੇ ਐਡੇ ਵੱਡੇ ਜਰਨੈਲ ਨਾਲ ਹੋ ਸਕਦਾ ਤੇ ਸਿੰਘ ਸਮਾਨ ਦੀ ਬਾਂਹ ਨਹੀਂ ਮਰੋੜੀ ਜਾ ਸਕਦੀ।
Nirpakh Post ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੁਲਵੰਤ ਸਿੰਘ ਅਗਰਪੁਰੀ ਤੇ ਮੇਰੇ ਨਾਲ ਨੇ ਮੇਰੇ ਸਾਥੀ ਸਰਦਾਰ ਕੇਪੀ ਸਿੰਘ। ਅੱਜ ਗੱਲ ਕਰਾਂਗੇ ਸਿੱਖ ਸਿਆਸਤ ਦੀ। 2 ਦਸੰਬਰ ਤੋਂ ਲੈ ਕੇ ਅੱਜ ਤੱਕ ਜਿਹੜੀ ਰੋਜ਼ ਨਵੀਂ ਡਿਵੈਲਪਮੈਂਟ ਹੋ ਰਹੀ ਹੈ, ਸਿੱਖ ਸਿਆਸਤ ਦਾ ਜਿਹੜਾ ਤਾਣਾ ਬਾਣਾ ਉਲਝ ਗਿਆ ਹੈ ਉਹ ਸੁਲਝਦਾ ਨਜ਼ਰ ਨਹੀਂ ਆ ਰਿਹਾ। ਬਾਦਲ ਦਲ ਆਪਣੀ ਅੜੀ ਤੇ ਕਾਇਮ ਹੈ ਤੇ ਸੁਧਾਰ ਲਹਿਰ ਜਿਹੜੇ ਆ ਉਹ ਆਪਣੀ ਅੜੀ ਤੇ ਕਾਇਮ ਹੈ। ਵਿੱਚ ਵਿਚਾਲੇ ਸਿੰਘ ਸਾਹਿਬਾਨ ਜਿਹੜੇ ਨੇ ਉਹ ਭੰਬਲਭੂਸੇ ਵਿੱਚ ਪਏ ਹੋਏ ਨੇ, ਕੀ ਕਰਨ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਉਹਦੇ ਜਿਹੜੇ ਪ੍ਰਧਾਨ ਆ ਹਰਜਿੰਦਰ ਸਿੰਘ ਧਾਮੀ, ਉਹਨਾਂ ਨੂੰ ਵੀ ਕੁਝ ਨਹੀਂ ਸੁੱਝ ਰਿਹਾ ਕਿ ਕੀ ਕੀਤਾ ਜਾਵੇ। ਅੱਜ ਨਵੀਂ ਖਬਰ ਜਿਹੜੀ ਇੱਕ ਸਾਹਮਣੇ ਆਈ ਆ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ giani raghbir singh ਵਿਦੇਸ਼ੀ ਦੌਰੇ ਤੇ ਚਲੇ ਗਏ ਨੇ 15 ਦਿਨ ਵਾਸਤੇ। ਇਹਦੀ ਵੱਖ-ਵੱਖ ਲੋਕਾਂ ਵੱਲੋਂ ਵੱਖ-ਵੱਖ ਰਾਏ ਦਿੱਤੀ ਜਾ ਰਹੀ ਕਿ ਕਿਉਂ ਗਏ ਨੇ। ਇਹਦੇ ਬਾਰੇ ਗੱਲਬਾਤ ਕਰਾਂਗੇ ਸਰਦਾਰ ਕੇਪੀ ਸਿੰਘ ਹੋਰਾਂ ਦੇ ਨਾਲ, ਜਾਣਾਂਗੇ ਕਿ ਜਿਹੜੇ ਇਹ ਜਥੇਦਾਰ ਵਿਦੇਸ਼ੀ ਦੌਰੇ ਤੇ ਗਏ ਨੇ ਇਹਦੇ ਪਿੱਛੇ ਕੀ ਹੋ ਸਕਦਾ ਆ। ਕੇਪੀ ਸਿੰਘ ਜੀ, ਸਵਾਗਤ ਹੈ ਤੁਹਾਡਾ।
Thank you ਜੀ, thank you. ਸਰੋਤਿਆਂ ਦਾ ਵੀ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ
ਕੇਪੀ ਸਿੰਘ ਜੀ, ਸਤਿ ਸ਼੍ਰੀ ਅਕਾਲ। ਕੇਪੀ ਸਿੰਘ ਜੀ, ਜਿਵੇਂ ਤੁਸੀਂ ਵੀ ਖਬਰਾਂ ਸੁਣੀਆਂ ਨੇ ਕਿ ਜਥੇਦਾਰ ਅਕਾਲ ਤਖਤ ਸਾਹਿਬ giani raghbir singh ਵਿਦੇਸ਼ੀ ਦੌਰੇ ਤੇ ਚਲੇ ਗਏ ਨੇ 15 ਦਿਨ ਵਾਸਤੇ।
ਜੀ।
ਇਸ
ਇੰਗਲੈਂਡ ਦਾ ਸੁਣਿਆ, ਕਹਿੰਦੇ ਇੰਗਲੈਂਡ ਗਏ।
ਹਾਂ, ਜਿੱਥੇ ਵੀ ਗਏ ਨੇ, ਇਸ ਸਮੇਂ ਜਿਹੜੀ ਸਿੱਖ ਸਿਆਸਤ ਆ ਉਹ ਬੁਰੀ ਤਰ੍ਹਾਂ ਉਲਝੀ ਪਈ, ਉਹਦਾ ਤਾਣਾ ਬਾਣਾ ਹੀ ਉਲਝਿਆ ਪਿਆ। ਜਿਵੇਂ ਕਹਿੰਦੇ ਨੇ ਕਿ ਰੋਮ ਜਲ ਰਿਹਾ ਤੇ ਨੀਰੂ ਬੰਸਰੀ ਵਜਾ ਰਿਹਾ। ਇੱਥੇ ਹੁਣ ਉਹ ਬੰਸਰੀ ਵਜਾ ਰਿਹਾ ਜਾਂ ਬੰਸਰੀ ਵਜਾਉਣ ਲਈ ਕਿਹਾ ਜਾ ਰਿਹਾ?
ਦੇਖੋ, ਇਹਨੂੰ ਜਿਵੇਂ ਮਰਜ਼ੀ ਆਪਾਂ ਲੈ ਲਈਏ, ਪੁਆਇੰਟ ਇਹ ਹੈ ਕਿ ਜਰਨੈਲ ਦਾ ਲੜਾਈ ਦੇ ਵਿਚਕਾਰ ਰਣ ਦੇ ਵਿੱਚ ਇਸ ਸਥਿਤੀ ਦੇ ਮੌਕੇ ਇਸ ਤਰ੍ਹਾਂ ਜਾਣਾ ਤੇ ਇਹ ਕੋਈ ਵਧੀਆ ਸਿੰਪਟਮਸ ਨਹੀਂ ਹੈਗੇ।
ਬਿਲਕੁਲ, ਜਲਦਾ ਛੱਡ ਕੇ ਉਹਨੂੰ ਸਿੱਖ ਸਿਆਸਤ ਨੂੰ।
ਜਲਦਾ ਛੱਡ ਕੇ ਕਹਿ ਲਓ, ਜਾਂ ਤੁਸੀਂ ਦੇਖੋ ਇਹ ਜਿਹੜੀ ਇਹ ਟਗ ਆਫ ਵਾਰ ਇਹਨਾਂ ਨੇ ਰਸ਼ਾ ਕਸ਼ੀ ਦਾ ਇਹ ਜਿਹੜਾ ਦੌਰ ਬਣਾਇਆ ਹੋਇਆ ਹੈ ਨਾ, ਜੋ ਸਿੰਘ ਸਾਹਿਬਾਨ ਕਰਦੇ ਆ, ਜੋ ਡਾਇਰੈਕਸ਼ਨ ਦਿੰਦੇ ਆ, ਇਹ ਉਹਨੂੰ ਨੈਗੇਟ ਕਰ ਦਿੰਦੇ ਆ, ਡਿਲਿਊਟ ਕਰਦੇ ਆ ਅਲੱਗ-ਅਲੱਗ ਤਰੀਕਿਆਂ ਨਾਲ, ਉਹਦਾ ਪ੍ਰਭਾਵ ਖਤਮ ਕਰਦੇ ਆ।
ਹੂੰ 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 ਜੀ ਹੂੰ
It's not a healthy sign.
ਜੀ ਜੀ ਜੀ।
ਕੁਝ ਲੋਕਾਂ ਵੱਲੋਂ ਇਹ ਰਾਏ ਦਿੱਤੀ ਜਾ ਰਹੀ ਹੈ ਸੋਸ਼ਲ ਮੀਡੀਆ ਤੇ, ਮੈਂ ਵੱਖ-ਵੱਖ ਲੋਕਾਂ ਨੂੰ ਸੁਣਿਆ ਆ ਕਿ giani harpreet singh ਦੇ ਵਿਰੁੱਧ ਜਿਹੜੀ ਜਾਂਚ ਕਮੇਟੀ ਬਣਾਈ ਗਈ, ਤਿੰਨ ਮੈਂਬਰੀ ਜਾਂਚ ਕਮੇਟੀ, ਉਹਨੇ ਫੈਸਲਾ ਦੇਣਾ ਆ, ਉਹਨੇ ਆਪਣਾ ਸਾਰਾ ਕੁਝ ਤਿਆਰ ਕਰਕੇ ਜਾਂਚ ਜਿਹੜੀ ਆ ਉਹਦੀ ਪੜਤਾਲ ਦੀ ਰਿਪੋਰਟ ਦੇਣੀ ਆ ਤੇ ਇਹਨਾਂ 15 ਦਿਨਾਂ ਦੇ ਵਿੱਚ ਵਿੱਚ ਹੋ ਸਕਦਾ giani harpreet singh ਦੇ ਵਿਰੁੱਧ ਕਾਰਵਾਈ ਕੀਤੀ ਜਾਵੇ। ਤੁਹਾਨੂੰ ਕਿਵੇਂ ਲੱਗਦਾ?
ਬਿਲਕੁਲ, ਇਹ ਪ੍ਰੀਐਮਪਟਡ ਐਕਸ਼ਨ ਹੋ ਸਕਦਾ ਬਿਫੋਰ ਕਿ ਉਹ ਸਬਮਿਟ ਕਰਨ, ਉਦੋਂ ਪਹਿਲਾਂ ਪਹਿਲਾਂ ਹੀ ਉਹਨਾਂ ਨੂੰ ਬਰਖਾਸਤ ਕਰਕੇ ਤੇ ਸਮਝੋ ਤੁਸੀਂ ਉਹ ਇਹ ਨੀ ਜਰਕ ਰਿਐਕਸ਼ਨ ਇਹਨੂੰ ਕਹਿੰਦੇ ਆਪਾਂ, ਐਮਰਜੈਂਸੀ ਟਾਈਪ ਸਿਚੁਏਸ਼ਨ ਇਹ ਕ੍ਰੀਏਟ ਕੀਤੀ ਜਾਂਦੀ ਹੈ।
ਬਿਲਕੁਲ ਬਿਲਕੁਲ।
ਉਹ ਹਰਾਕਰੀ ਕ੍ਰੀਏਟ ਕਰਕੇ ਤੇ ਐਵੇਂ ਬਸ ਤੁਹਾਨੂੰ ਪਤਾ ਹੀ ਹੈ ਵੀ ਇਹ ਹੁਣ ਦੇਖੋ ਗੱਲ ਇਹ ਹੈ ਵੀ ਇਹਨਾਂ ਨੇ ਨਾ ਮਤਲਬ ਧਰਮ ਤੋਂ ਭਰਮ ਵਾਲੇ ਪਾਸੇ ਲੈ ਗਏ ਸਾਨੂੰ। ਇਹ ਮੁੱਦਿਆਂ ਤੋਂ ਭਟਕਾ ਦਿਓ। ਜਿਵੇਂ ਤੁਸੀਂ ਇਹਨਾਂ ਨੇ ਪੰਥ ਤੋਂ ਕੀ ਲੈਣਾ ਦੇਣਾ, ਜੋ ਜੋ ਨਜ਼ਰ ਆਉਂਦਾ ਹੈ ਨਾ। ਸਿੰਘ ਸਾਹਿਬਾਨ ਦੀ ਇੱਕ ਅੱਛੀ ਕੋਸ਼ਿਸ਼ ਹੈ ਤੇ it's a step in the right direction ਕਿ ਹੈ ਨਾ ਵੀ ਪੰਥ ਪ੍ਰੋਗਰੈਸ ਕਰੇ ਇਕੱਠਿਆਂ ਕਰਕੇ, ਜੋ ਵੀ ਉਹਨਾਂ ਨੇ ਉਹ ਡਾਇਰੈਕਟਿਵਸ ਆਪਾਂ ਨੂੰ ਦਿੱਤੇ ਇਹ ਹਰ ਪਾਸੇ। ਮਤਲਬ ਹੁਣ ਦੇਖੋ, ਹੁਣ ਇਹਦੇ 'ਚ ਇਹ ਹੋ ਸਕਦਾ ਵੀ ਜੋ ਵੀ ਇਹਨਾਂ ਨੇ ਐਕਸ਼ਨ ਤਾਂ ਲੈਣਾ ਹੀ ਆ, ਉਹ ਦੇਖ ਰਿਹਾ writing is on the wall, ਉਹ ਐਕਸ਼ਨ ਲੈਣਾ ਤੇ ਸਿੰਘ ਸਾਹਿਬ ਉਸ ਚੀਜ਼ ਦਾ ਹਿੱਸਾ ਬਣਨਾ ਨਹੀਂ ਚਾਹਣਗੇ ਤੇ ਉਹਨਾਂ ਨੂੰ ਪਰੇ ਕਰਕੇ। ਦੇਖੋ, ਸਿੰਘ ਸਾਹਿਬਾਨ ਦਾ ਇਸ ਤਰੀਕੇ ਜਾਣਾ ਅੱਜ ਦੇ ਕਮਰਸ਼ੀਅਲ ਵਰਲਡ ਦੇ ਵਿੱਚ ਦੇਖੋ, ਹਰ ਐਨੇ ਵੱਡੀ ਡਿਸਪੈਂਸੇਸ਼ਨ, ਐਡਾ ਸਿਸਟਮ ਚਲਾਉਣਾ ਤੇ ਕੋਈ ਨਾ ਕੋਈ ਕਮੀ ਪੇਸ਼ੀ ਕਿਸੇ ਵੇਲੇ ਰਹਿ ਜਾਂਦੀ ਹੈ। ਇਹ ਕਿਹੜੇ ਵੇਲੇ ਕਿਹਦੀ ਕੀ ਕੱਢ ਲਿਆਉਣ, ਕਿਸੇ ਨੂੰ ਵੀ ਆਰਮ ਟਵਿਸਟ ਬਲੈਕਮੇਲ ਕਰ ਸਕਦੇ।
ਕੇਪੀ ਸਿੰਘ ਜੀ, ਇੱਥੇ
ਉਹਨਾਂ ਨੂੰ ਉਧਰ ਤੋਰ ਕੇ ਹੁਣ ਪਿੱਛੇ ਜਿਹੜੇ ਤਿੰਨ ਰਹਿ ਗਏ, ਉਹ ਇੱਕ ਤਾਂ ਸਸਪੈਂਡਡ ਹੈ, ਤਿੰਨਾਂ ਨੂੰ ਮੈਨੇਜ ਕਰਨਾ ਸੁਖਾਲਾ ਹੋ ਗਿਆ, ਉਹਨਾਂ ਕੋਲੋਂ ਫੈਸਲਾ ਲੈ ਲੈਣਗੇ ਜਾਂ ਉਹਨਾਂ ਦੀ ਫੈਸਲਾ ਦੇ ਕੇ ਉਹਨਾਂ ਦੀ ਸਹਿਮਤੀ ਲੈ ਲੈਣਗੇ, ਕੋਈ ਬਿਆਨਬਾਜ਼ੀ ਉਹਨਾਂ ਦੇ ਫੇਵਰ ਚ ਲੈ ਲੈਣਗੇ।
ਇੱਥੇ ਤੁਹਾਨੂੰ ਇੱਕ ਮਿੰਟ, ਮੈਂ ਇੱਥੇ ਤੁਹਾਨੂੰ ਰੋਕ ਕੇ ਗੱਲ ਪੁੱਛਣਾ ਚਾਹਣਾ ਵੀ ਜਿਹੜਾ ਇਹਨਾਂ ਨੇ ਭੇਜਿਆ ਜਾਂ ਜਾ ਰਹੇ ਨੇ ਇਹ ਸਥਿਤੀ ਜਿਹੜੀ ਇਸ ਟਾਈਮ ਹਾਲਾਤ ਪੈਦਾ ਹੋਏ ਨੇ, ਇੱਥੋਂ ਇਹ ਸਿੱਧਾ ਸਿੱਧਾ ਸਾਬਤ ਹੁੰਦਾ ਆ ਕਿ ਇਹ ਜਿਹੜੇ ਸਿੰਘ ਸਾਹਿਬ ਨੇ ਇਹਨਾਂ ਨੂੰ ਮੁਲਾਜ਼ਮ ਦੀ ਤਰ੍ਹਾਂ ਵਰਤਿਆ ਜਾ ਰਿਹਾ। ਜਿਵੇਂ ਆਪਾਂ ਅਜੇ ਕੱਲ੍ਹ ਹੀ ਗੱਲ ਕਰ ਰਹੇ ਸੀ ਕਿ ਸਿੰਘ ਸਾਹਿਬ ਜਿਹੜੇ ਨੇ ਉਹ ਅੜ ਗਏ ਨੇ ਪੰਜੋ ਤੇ ਪੰਜੇ ਜਥੇਦਾਰ ਤੇ ਅਕਾਲੀ ਫੂਲਾ ਸਿੰਘ ਦੇ ਪੂਰਨਿਆਂ ਤੇ ਚੱਲ ਰਹੇ ਨੇ, ਪਰ ਇੱਥੇ ਹੁਣ ਨਜ਼ਰ ਨਹੀਂ ਆ ਰਿਹਾ ਅਕਾਲੀ ਫੂਲਾ ਸਿੰਘ ਕਿਤੇ ਵੀ ਨਜ਼ਰ ਨਹੀਂ ਆ ਰਿਹਾ।
ਅਕਾਲੀ ਫੂਲਾ ਸਿੰਘ ਤਾਂ ਉਹ ਦੇਖੋ, ਉਹ ਦੌਰ ਉਹ ਯੁੱਗ ਹੋਰ ਸੀ, ਸਿੱਖ ਦਾ ਕਿਰਦਾਰ ਚਰਿੱਤਰ ਹੋਰ ਸੀਗਾ।
ਬਿਲਕੁਲ ਬਿਲਕੁਲ।
ਉਹ ਤਾਂ ਗੱਲਾਂ ਹੀ ਰਹਿ ਗਈਆਂ, ਉਹ ਗੱਲਾਂ ਤਾਂ ਹੁਣ ਉਹ ਫਲਸਫੇ ਤੇ ਉਹ ਕਿਤਾਬਾਂ 'ਚ ਹੀ, ਉਹ ਗ੍ਰੰਥਾਂ 'ਚ ਹੀ ਨੇ।
ਪਰ ਮਹਾਰਾਜਾ ਰਣਜੀਤ ਸਿੰਘ ਵਰਗੇ ਲੋਕ ਵੀ ਨਹੀਂ ਹੈਗੇ ਨਾ ਤੇ ਜਿਹੜੇ ਮੰਨ ਲੈਣ।
ਬਿਲਕੁਲ ਬਿਲਕੁਲ। ਉਹ ਕਿਤੇ ਨਾ ਕਿਤੇ ਦੇਖੋ ਸ਼ਖਸੀਅਤ ਡਿਵੈਲਪਡ ਚਾਹੀਦੀ ਹੈ। ਉਹ ਦੇਖੋ ਜਿਹੜਾ ਸਿੱਖ ਵਾਕਈ ਇਸ ਪੰਥ ਦੀ ਪ੍ਰੋਗਰੈਸ ਚਾਹੁੰਦਾ, ਉਹ ਕੋਈ ਵੀ ਸਜ਼ਾ ਕਿਸੇ ਵੀ ਚੀਜ਼ ਨੂੰ ਮੰਨ ਸਕਦਾ। ਇਹ ਤਾਂ ਇਹਨਾਂ ਦੇ ਤਾਂ ਮਗਰਮੱਛੀ ਹੰਝੂ ਸੀ, ਕ੍ਰੋਕੋਡਾਈਲ ਟੀਅਰਸ ਸੀਗੇ ਵੀ ਆਪਣੇ ਲੇਖੇ ਮੈਂ ਸਭ ਕੁਝ ਪਵਾ ਲਿਆ, ਆਪਣੇ ਮੈਂ ਲੈ ਲਿਆ ਮੈਂ ਨਾ।
ਤੇ ਹੁਣ ਤੁਸੀਂ ਇੱਕ ਬਰਗਾੜੀ ਦੀ ਮਾਫੀ ਮੰਗਦੇ ਹੋ, ਦੂਜਾ ਬਰਗਾੜੀ ਤੁਸੀਂ ਦਰਬਾਰ ਸਾਹਿਬ 'ਚ ਹੀ ਕ੍ਰੀਏਟ ਕਰਦੇ ਹੋ।
ਉੱਥੇ ਹੀ ਉਹ ਚੀਜ਼ ਕਰ ਰਹੇ ਹੋ।
ਤੁਸੀਂ ਦੇਖੋ ਤਾਂ ਸਹੀ ਨਾ, ਮਤਲਬ ਇਹ ਅਰਾਜਕਤਾ ਦੇ ਸਿੰਪਟਮਸ
ਜਿਹੜੀ ਤੁਸੀਂ ਹੁਣੇ ਜਿਹੜੀ ਤੁਸੀਂ ਗੱਲ ਕੀਤੀ ਕਿ ਦੀਵਾਰ ਤੇ ਲਿਖਿਆ, ਸੁਖਬੀਰ ਬਾਦਲ ਵੀ ਦੀਵਾਰ ਤੇ ਲਿਖਿਆ ਨਹੀਂ ਪੜ੍ਹ ਰਹੇ। ਸਿੱਖ ਸੰਗਤ ਕੀ ਚਾਹ ਰਹੀ ਆ, ਲੋਕ ਕੀ ਚਾਹ ਰਹੇ ਨੇ, ਉਹਨਾਂ ਨੂੰ ਨਜ਼ਰ ਨਹੀਂ ਆ ਰਿਹਾ।
Definitely Badal Dal is fighting a losing battle. ਉਹਨਾਂ ਨੂੰ ਪਤਾ ਟਾਈਟੈਨਿਕ ਹੁਣ ਨਾ ਸਿੰਬੋਲਿਕ ਹੀ ਬਾਹਰ ਆ, ਉਹ ਡੁੱਬ ਚੁੱਕਿਆ।
ਜੀ ਜੀ
ਟਾਈਟੈਨਿਕ ਜਹਾਜ਼ ਉਹ ਡੁੱਬ ਚੁੱਕਿਆ, ਸਿੱਖਾਂ ਦੇ ਮਨਾਂ ਤੋਂ ਇਹ ਵਿਸਰ ਗਏ, ਇਹ ਸਮਝੋ ਇਹ ਉਤਰ ਗਏ, ਹੈਨਾ। ਤੇ ਇਹਨਾਂ ਨੂੰ ਵੀ ਪਤਾ ਵੀ out of sight out of mind ਹੋ ਜਾਣਗੇ। ਹੁਣ ਤਾਂ ਜਿੰਨਾ ਇਹ ਰੋਜ਼ ਦੀ ਰੋਜ਼ ਨਵੀਆਂ ਨਵੀਆਂ ਚੀਜ਼ਾਂ ਕੱਢ ਰਹੇ, ਤਾਂ ਇਹ ਆ ਵੀ ਇਹ ਤਾਂ ਫਿਰ ਆਪਣਾ ਕਾਰ ਵਿਹਾਰ ਚਲਾਉਣ ਵਾਸਤੇ। ਤੁਸੀਂ ਦੇਖੋ, ਮੈਂ ਜੋ ਮੈਂ ਗੱਲ ਕਰਨੀ ਚਾਹੁੰਦਾ ਨਾ, ਦੇਖੋ, ਮਹਾ ਪੰਜਾਬ ਤੋਂ ਇਹਨਾਂ ਨੇ ਮਿੰਨੀ ਪੰਜਾਬ ਬਣਾਇਆ।
ਬਣਾਇਆ।
ਆਪਣੇ ਹਿਸਾਬ ਨਾਲ ਸਾਰਾ ਸਰਮਾਇਆ ਆਪਣਾ ਖੜਾ ਕਰ ਗਏ, ਸਭ ਕੁਝ ਇੱਥੋਂ ਬਣਾ ਗਏ ਕਿ ਨਹੀਂ? ਵੱਡੇ ਪੰਜਾਬ 'ਚ ਇਹਨਾਂ ਦੀ ਵਾਰੀ ਨਹੀਂ ਆਉਣੀ ਸੀਗੀ, ਉਹਦੇ ਹੋਰ ਧਰਮ ਹੋਰ ਸਭ ਕੁਝ ਵਿੱਚ ਹੀ ਸੀਗਾ ਹਨਾ, ਹਿਮਾਚਲ ਹਰਿਆਣਾ ਵਿੱਚ ਸੀ, ਇਹਨਾਂ ਦੀ ਵਾਰੀ ਨਹੀਂ ਆਉਂਦੀ ਸੀ। ਤੇ ਪਹਿਲਾਂ ਉਹਨੂੰ ਮਿੰਨੀ ਪੰਜਾਬ ਬਣਾ ਲਿਆ। ਕਰਦੇ ਕਰਦੇ 50 ਸਾਲਾਂ 'ਚ ਹੁਣ ਇਹ ਗੁਰਦੁਆਰੇ ਦੀ ਲੜਾਈ ਤੱਕ ਆ ਗਏ ਆ।
ਬਿਲਕੁਲ, ਉੱਥੇ
ਦੇਖੋ, ਮਹਾ ਸਟੋਰੀ ਕੀ ਆ, ਮਹਾ ਪੰਜਾਬ ਤੋਂ ਲੈ ਕੇ ਇੱਕ ਗੁਰਦੁਆਰੇ ਤੱਕ ਇਹ ਇਹਨਾਂ ਦੀ ਲੜਾਈ ਆ ਗਈ। ਮਤਲਬ ਇੱਕ ਆਦਮੀ ਜਿਹੜਾ ਇੱਕ ਸਮਝੋ ਤੁਸੀਂ ਸਾਡੀ ਲੜਾਈ ਅਗਾਂਹ ਵਧਣ ਦੀ ਕਿ ਪਿਛਾਂਹ ਆ ਕੇ ਤੁਸੀਂ
ਜਿਵੇਂ ਤੁਸੀਂ ਕਿਹਾ ਕਿ ਲੂਜ਼ਿੰਗ ਬੈਟਲ ਜਿਹੜੀ ਆ ਉਹ ਲੜ ਰਹੇ ਨੇ, ਇਹਨਾਂ ਨੂੰ ਪਤਾ ਆ ਵੀ ਇੱਥੇ ਜੇ ਇਸ ਟਾਈਮ ਜਿਹੜਾ ਬਾਦਲ ਅਗਰ ਸੁਖਬੀਰ ਲੀਡ ਕਰਦਾ ਆ ਤੇ ਲੋਕ ਸਵੀਕਾਰ ਨਹੀਂ ਕਰਦੇ। ਇੱਥੇ ਮੈਂ ਇੱਕ ਤੁਹਾਨੂੰ ਗੱਲ ਦੱਸਣੀ ਚਾਹਣਾ ਆ ਵੀ ਜਿਵੇਂ ਮੈਨੂੰ ਨਜ਼ਰ ਆ ਰਿਹਾ ਕਿ ਸੁਖਬੀਰ ਬਾਦਲ Narcissism ਬਿਮਾਰੀ ਦਾ ਸ਼ਿਕਾਰ ਹੋ ਗਿਆ। Narcissism ਦੇ ਵਿੱਚ ਕੀ ਹੁੰਦਾ ਕਿ ਬੰਦਾ ਆਪਣੇ ਆਪ ਤੋਂ ਉੱਤੇ ਕਿਸੇ ਨੂੰ ਸਮਝਦਾ ਨਹੀਂ ਤੇ ਨਾਲੋਂ ਨਾਲ ਹੀ ਉਹਦੇ ਅੰਦਰ ਇੱਕ ਇਨਫੀਰੀਅਰਿਟੀ ਕੰਪਲੈਕਸ ਹੁੰਦਾ, ਇੱਕ ਡਰ ਹੁੰਦਾ ਆ। ਇਹ ਦੋਵੇਂ ਚੀਜ਼ਾਂ ਕਿਵੇਂ ਨਜ਼ਰ ਆ ਰਹੀਆਂ? ਸੁਖਬੀਰ ਬਾਦਲ ਇੱਕ ਥਾਂ ਤੇ ਤਾਂ ਜਾ ਕੇ ਮਾਫੀ ਮੰਗ ਰਿਹਾ, ਗੁਨਾਹ ਆਪਣੇ ਕਬੂਲ ਰਿਹਾ, ਤਨਖਾਹ ਲਵਾ ਰਿਹਾ, ਫਿਰ ਉਹਦੇ ਤੋਂ ਭੱਜ ਰਿਹਾ। ਉਹਦਾ ਭੱਜਣ ਦਾ ਕਾਰਨ ਫਿਰ ਉੱਥੇ 7 ਮੈਂਬਰੀ ਕਮੇਟੀ ਜਿਹੜੀ ਆ ਜਿਹਨੇ ਭਰਤੀ ਕਰਨੀ ਸੀ, ਉਹਨੂੰ ਓਵਰਟੇਕ ਕਰਕੇ ਉਹਨੂੰ ਛੱਡ ਕੇ ਤੇ ਆਪਣੀ ਅਕਾਲੀ ਦਲ ਦੀ ਇੱਕ ਉਹਨਾਂ ਨੇ ਜਿਹੜੀ ਮੈਂਬਰਸ਼ਿਪ ਡਰਾਈਵ ਸ਼ੁਰੂ ਕਰ ਦਿੱਤੀ।
ਪੈਰਲਲ ਆਪਰੇਸ਼ਨ ਕਰੀ ਜਾਂਦੇ।
ਉਹਨਾਂ ਨੂੰ ਡਰ ਉੱਥੇ Narcissism ਬਿਮਾਰੀ ਇਹੀ ਆ, ਇੱਕ ਥਾਂ ਤੇ ਤਾਂ ਉਹ ਆਪਣੇ ਆਪ ਤੋਂ ਉੱਪਰ ਕਿਸੇ ਨੂੰ ਸਮਝ ਨਹੀਂ ਰਿਹਾ ਕਿ ਮੈਂ ਹੀ ਪ੍ਰਧਾਨ ਆ, ਮੇਰੇ ਤੋਂ ਉੱਪਰ ਪ੍ਰਧਾਨ ਬਣ ਨਹੀਂ ਸਕਦਾ। ਦੂਜੇ ਪਾਸੇ ਡਰ ਹੈ ਕਿ ਜਿਹੜੀ ਕਮੇਟੀ ਬਣਾਈ ਗਈ ਆ, ਹਾਲਾਂਕਿ ਉਹਦੇ ਜਿਹੜੇ ਆਗੂ ਬਣਾਏ ਗਏ ਨੇ ਉਹ ਹਰਜਿੰਦਰ ਸਿੰਘ ਧਾਮੀ ਆ, ਇਹਨਾਂ ਦੇ ਹੀ ਮੁਲਾਜ਼ਮ ਨੇ, ਪਰ ਇਹਨਾਂ ਨੂੰ ਫਿਰ ਵੀ ਫੀਅਰ ਹੈ ਕਿ ਕਿਤੇ ਜੇ ਉਹ ਕਮੇਟੀ ਮੈਂਬਰਸ਼ਿਪ ਡਰਾਈਵ ਜਿਹੜੀ ਆ ਸ਼ੁਰੂ ਕਰਦੀ ਆ ਤੇ ਮੈਨੂੰ ਪ੍ਰਧਾਨਗੀ ਤੋਂ ਪਾਸੇ ਨਾ ਲਾ ਦਿੱਤਾ ਜਾਵੇ। ਤੁਹਾਨੂੰ ਲੱਗਦਾ ਨਹੀਂ ਕਿ Narcissism ਬਿਮਾਰੀ ਦੇ ਸ਼ਿਕਾਰ ਨੇ?
ਉਹ ਤੁਸੀਂ ਐਨਾਲਿਸਿਸ ਕਰ ਹੀ ਦਿੱਤਾ ਤੇ ਚਲੋ ਗੱਲ ਇਹ ਹੈ ਵੀ ਹੁਣ ਇਹਨਾਂ ਨੂੰ ਨਾ ਐਟ ਟਾਈਮਸ ਆਪਾਂ ਬਾਰ-ਬਾਰ ਇੱਕੇ ਬੰਦੇ ਦਾ ਨਾਂ, ਉਹਦੀ ਗੱਲ ਕਰ ਕਰਕੇ, ਹਨਾ, ਮੈਨੂੰ ਲੱਗਦਾ ਹੀ ਨਹੀਂ ਵੀ ਹੁਣ ਜਿਵੇਂ ਨਾ ਨਾਨ ਇਸ਼ੂ ਬਣਦਾ ਜਾ ਰਿਹਾ ਇਹ।
ਬਿਲਕੁਲ।
ਇਹਨੂੰ ਹਾਂ ਆਪਾਂ ਬਹੁਤੀ ਤੂਲ ਦੇਣ ਦੀ ਲੋੜ ਨਹੀਂ।
ਹਾਂ,
ਇਹ their days are gone, ਹੁਣ ਨੰਬਰਡ ਨਹੀਂ, ਹੁਣ ਇਹ ਉਹ ਸਮਾਂ ਚੱਲ ਗਿਆ, ਬੀਤ ਗਿਆ। ਹੁਣ ਉਹ MBA ਨਹੀਂ ਕੰਮ ਕਰਦੀ। ਉਹ ਸੋਸ਼ਲ ਸਾਇੰਸ ਜਿਹੜੀ ਤੁਸੀਂ ਲਾ ਕੇ ਤਾਮ ਸਾਮ ਦੰਡ ਵੇਦ ਕਰ ਲਿਆ ਮੈਨੇਜ, ਉਹ ਖਤਮ, you have been badly exposed, ਹੈ ਨਾ।
ਬਿਲਕੁਲ ਬਿਲਕੁਲ। ਵਪਾਰ ਚਲਾ ਲਏ। ਹੂੰ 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 ਹੂੰ।
ਤੁਸੀਂ ਅੱਜ ਜ਼ੀਰੋ ਤੋਂ ਕੋਈ ਬਿਜ਼ਨਸ ਚਲਾ ਕੇ ਦਿਖਾਓ ਤਾਂ ਅਸੀਂ ਮੰਨ ਜਾਂਦੇ ਹਾਂ ਤੁਹਾਨੂੰ, ਹੈ ਨਾ।
ਤੁਸੀਂ
ਚੱਲੇ ਚਲਾਏ ਕੰਮਾਂ ਤੇ ਆਪਾਂ ਕਾਬਜ ਹੋ ਗਏ, ਹੋਰ 50 ਚੀਜ਼ਾਂ ਕਿ ਨਹੀਂ।
ਕਾਬਜ ਹੋ ਕੇ ਉਹਦੇ ਤੁਸੀਂ ਇੱਕ ਕੱਲ ਗੱਲ ਕਰ ਰਹੇ ਸੀ Narcissism,
ਸਟੇਟ ਦਾ ਜੋ ਤੁਸੀਂ ਦੱਸਿਆ, ਬਿਮਾਰੀ ਦਾ ਕੋਈ ਨਾਂ ਲਿਆ, ਹੈ ਨਾ। ਹੁਣ ਦੇਖੋ ਕੀ ਹੈ ਉਹ Narcissism ਦੀ ਅਸਲੀ ਡੈਫੀਨੇਸ਼ਨ ਕੀ ਹੈ ਕਿ ਇਹ ਹੈ ਵੀ ਤੁਸੀਂ ਸਟੇਟ ਤੰਤਰ ਨੂੰ ਮਿਸਯੂਜ਼ ਕਰਕੇ ਕਿ ਨਹੀਂ ਸਮਰਾਜ ਕ੍ਰੀਏਟ ਕਰ ਲਿਆ, ਹੈ ਨਾ।
Narcissism ਦਾ ਜੀ। ਹੂੰ ਜੀ। ਹੂੰ ਹੂੰ।
ਇਹੀ ਹੁੰਦਾ ਨਾ
ਹਾਂ, ਆਪਣੇ ਆਪ ਤੋਂ ਉੱਤੇ ਕਿਸੇ ਨੂੰ ਸਰਵੋਤਮ ਮੈਂ ਆ,
ਕਿ ਨਹੀਂ। ਉਹ ਤੁਸੀਂ ਬਿਲਕੁਲ ਸਹੀ ਕਹੇ।
ਔਰ ਆਪਣੇ ਆਪਣੇ ਬਾਰੇ ਸੋਚਣਾ, ਦੂਜੇ ਬਾਰੇ ਜਿਹੜੀ ਐਮਪੈਥੀ ਨਹੀਂ ਹੁੰਦੀ ਉਹਦੇ 'ਚ।
ਉਹ ਦੇਖੋ, ਉਹ ਜਿਹੜੇ ਉਹ ਸੈਲਫ ਪ੍ਰੋਕਲੇਮਡ ਹੁੰਦੇ ਆ ਬੰਦੇ ਇਹ ਨਾ, ਇਹ ਆਪਣੇ ਆਪ ਨੂੰ ਆਪ ਹੀ ਆਪ, ਤੁਸੀਂ ਉਹ ਪੰਥ ਦਾ ਲੈ ਵੀ ਲਿਆ ਕੀ ਰਤਨ ਜੋ ਵੀ ਹੈਗਾ, ਹੈ ਨਾ, ਕਿ ਨਹੀਂ।
ਹੂੰ, ਬਿਲਕੁਲ। ਹਾਂਜੀ ਹਾਂਜੀ, ਬਿਲਕੁਲ।
ਮੈਨੂੰ ਅੱਜ ਇੱਕ ਬਹੁਤ, ਤੁਸੀਂ ਕਹੋਗੇ ਯਾਰ ਇਹ ਕਿੱਥੇ ਦੀ ਗੱਲ ਕਿੱਥੇ ਜੋੜ ਦਿੰਦੇ ਆ ਵੀ ਕਿਵੇਂ।
ਹੂੰ
ਬਾਦਲ ਸਾਹਿਬ ਨੇ 2000 ਜਦੋਂ ਆਹ 12 ਦੀ ਇਲੈਕਸ਼ਨ ਜਿੱਤੀ ਤੇ ਕੋਈ ਲੋਕ ਜਿਹੜੇ ਇਹਨਾਂ ਦੇ ਕਰੀਬੀ ਸੀ, ਉਹ ਰਾਤ ਨੂੰ ਬਾਦਲ ਸਾਹਿਬ ਕੋਲੇ ਪਹੁੰਚ ਗਏ।
ਹੂੰ ਹੂੰ
ਉਹ ਗਰਮ ਪਾਣੀ 'ਚ ਆਪਣੇ ਪੈਰ ਕਰ ਰਹੇ ਸੀ, ਹਨਾ, ਉਹ ਸੋਜ ਜਿਵੇਂ ਥੋੜ੍ਹੀ ਸੀਗੀ, ਹਨਾ।
ਹੂੰ
ਤੇ ਉਹਨਾਂ ਨੂੰ ਕਿਸੇ ਨੇ ਪੁੱਛਿਆ, ਕਹਿੰਦੇ ਵੀ ਬਾਦਲ ਸਾਹਿਬ ਐਤਕੀ ਕਾਕਾ ਜੀ ਨੂੰ ਬਣਾਓਗੇ?
ਹੂੰ ਹੂੰ
ਕਹਿੰਦੇ ਨਹੀਂ, ਐਤਕੀ ਆਪਾਂ ਹੀ ਬਣਾਂਗੇ। ਹੁਣ ਤੁਹਾਨੂੰ ਪਤਾ ਰਾਜ ਤੋਂ ਬਾਅਦ ਰਾਜੋ ਨਰਕ ਜਿਹੜਾ, ਉਹਨਾਂ ਨੇ ਉਹ ਸੈਂਟੈਂਸ ਪੂਰਾ ਰਿਪੀਟ ਕਰਤਾ ਕਿ ਨਹੀਂ।
ਹੂੰ। ਹੁਣ ਨਰਕ ਭੋਗ ਰਿਹਾ।
ਤੇ ਉਹ ਮਤਲਬ ਤੁਸੀਂ ਦੇਖ ਹੀ ਲਿਆ, ਮੁੜ ਕੇ ਨਿਗਾਰ ਆਇਆ ਬੰਦਾ, ਕੁਦਰਤ ਨੇ ਮੁੜ ਕੇ ਸੁਣੋ ਵਿਹਲਾ ਕਰਕੇ ਹੀ ਤੋਰਿਆ, ਹਨਾ।
ਜੀ ਜੀ। ਤੁਸੀਂ ਕੱਲ ਇੱਕ ਗੱਲ ਕਰ ਰਹੇ ਸੀ KP Singh ji, ਇੱਕ minute, ਤੁਸੀਂ ਇੱਕ ਕੱਲ ਗੱਲ ਕਰ ਰਹੇ ਸੀਗੇ ਕਿ ਅਕਾਲੀ ਦਲ ਜਿਹੜਾ ਆ ਉਹ ਖਤਮ ਨਹੀਂ ਹੋਏਗਾ, ਬਾਦਲ ਧੜਾ ਖਤਮ ਹੋ ਸਕਦਾ।
ਜਿੱਥੋਂ ਸ਼ੁਰੂ ਕੀਤਾ ਸੀ non entity at the end when ਜੀ ਜੀ।
ਹੁਣ ਇੱਥੇ ਅੱਜ ਜਿਹੜਾ giani raghbir singh ਦੇ ਚਲੇ ਜਾਣਾ ਵਿਦੇਸ਼ਾਂ ਦੇ ਵਿੱਚ, ਹੁਣ ਸਾਨੂੰ ਨਹੀਂ ਪਤਾ ਵੀ ਕੀ ਮਜਬੂਰੀ ਹੈ ਉਹਨਾਂ ਦੀ, ਕਿਉਂ ਗਏ, ਪਰ ਜਿਹੜਾ ਲੋਕਾਂ ਦੀ ਰਾਏ ਆ, ਜਿਹੜੇ ਆਪਾਂ ਸੋਸ਼ਲ ਮੀਡੀਆ ਤੇ ਦੇਖ ਰਹੇ ਹਾਂ, ਤੇ ਤੁਹਾਨੂੰ ਕੀ ਲੱਗਦਾ ਵੀ ਬਾਦਲ ਧੜਾ ਅਗਰ ਖਤਮ ਹੁੰਦਾ ਤਾਂ ਸੰਗਤ ਜਿਹੜੀ ਆ ਉਹ ਕਿਸ ਪਾਸੇ ਨੂੰ ਜਾਂਦੀ?
ਦੇਖੋ ਬਾਦਲ ਬੜੇ ਬੜੇ ਰਾਜੇ ਮਿੱਟੀ 'ਚ ਮਿਲ ਗਏ ਸਮੇਂ ਨਾਲ, ਕਿ ਨਹੀਂ।
ਹੂੰ, ਜੀ ਜੀ।
ਤੇ ਜਿਹਨੇ ਵੀ ਮਿਸਰੂਲ ਕਰਨਾ, ਮਿਸ ਗਵਰਨੈਂਸ ਕਰਨੀ ਆ, ਉਹਨੇ ਹਿਸਟਰੀ ਦੇ ਪੰਨਿਆਂ ਤੋਂ ਆਪਣੇ ਆਪ ਨੂੰ ਆਪ ਹੀ ਸਾਫ਼ ਕਰ ਲੈਣਾ, ਕਿ ਨਹੀਂ।
ਹੂੰ, ਜੀ ਜੀ ਜੀ। ਹੂੰ
ਮੈਂ ਇੱਕ ਛੋਟੀ ਜਿਹੀ ਤੁਹਾਨੂੰ, ਤੁਸੀਂ ਕਹੋਗੇ ਵੀ ਇਹ ਦੇਖੋ, ਛੋਟਾ ਜਿਹਾ ਕੋਟ ਕਰਦਾ ਮੈਂ ਦੋ ਤਿੰਨ ਲਾਈਨਾਂ ਦੀ ਇੱਕ ਗੱਲ, ਮਤਲਬ it's a fact.
ਹੂੰ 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 ਹੂੰ
ਇਹ ਜਦੋਂ ਇਹ DCM ਸੀਗੇ, ਡਿਪਟੀ CM ਸੀਗੇ, ਤੇ ਬੀਬਾ ਜੀ ਦਿੱਲੀ ਸੀਗੇ, ਹੈ ਨਾ।
ਹੂੰ, ਬਿਲਕੁਲ।
ਇਹ ਸ਼ਨੀਵਾਰ ਐਤਵਾਰ ਇਹ ਦਿੱਲੀ ਜਾਇਆ ਕਰਦੇ ਸੀਗੇ, ਹੈ ਨਾ, ਉੱਥੇ ਕੋਠੀ 'ਚ ਹੀ ਮਿਲਦੇ ਸੀ।
ਹੂੰ ਹੂੰ, ਓਕੇ।
ਕਿਸੇ ਕੰਮ ਮੈਂ ਕਿਸੇ ਨੂੰ ਅਕੰਪਨੀ ਕੀਤਾ, ਅਸੀਂ ਗਏ ਉੱਥੇ ਕੋਠੀ, ਹੈ ਨਾ।
ਹੂੰ
ਤੇ ਕੋਠੀ ਗਏ ਤੇ 10 ਵਜੇ ਦੇ ਬੈਠੇ। ਸਾਡੇ ਤੋਂ ਪਹਿਲਾਂ ਓਂਕਾਰ ਸਿੰਘ ਥਾਪਰ, ਕਿਸੇ ਟਾਈਮ ਬਹੁਤ ਦਿੱਲੀ ਦੇ ਸਿੱਖਾਂ 'ਚ ਉਹਨਾਂ ਦਾ ਨਾਮ ਸੀ, ਹਨਾ।
ਨਾਮ ਸੀ,
ਤੇ ਇਹ ਸੈਕਿੰਡ ਟਾਈਮ ਆਏ ਹੋਏ ਸੀ, ਇਹ ਮੈਂ 15-16 ਦੀ ਗੱਲ ਕਰਦਾ, ਹਨਾ। ਤੇ ਉੱਥੇ ਓਂਕਾਰ ਸਿੰਘ ਥਾਪਰ ਸਾਡੇ ਤੋਂ ਪਹਿਲਾਂ ਦੇ ਬੈਠੇ ਤੇ 12 ਵਜੇ ਤੱਕ ਸਾਨੂੰ ਤਾਂ ਕੀ ਮਿਲਣਾ ਸੀ, ਉਹਨਾਂ ਨੂੰ ਵੀ ਨਹੀਂ ਮਿਲੇ। ਉਹ ਅਪਸੈਟ ਹੋ ਕੇ ਬਾਹਰ ਆ ਕੇ ਨਿਕਲੇ, ਕਹਿੰਦੇ ਯਾਰ ਮੇਰਾ ਸਟੇਚਰ ਨਹੀਂ ਇੱਥੇ, ਉਹ ਕਿਸੇ ਦਾ ਕੰਮ ਕਰਾਉਣ ਆਏ ਹੋਏ ਸੀਗੇ, ਮੇਰਾ ਸਟੇਚਰ ਨਹੀਂ ਇੱਥੇ। ਜਦੋਂ ਇਦਾਂ ਦੇ ਬੰਦੇ ਜਿਹੜੇ ਪਾਰਟੀ ਵਾਲੇ, ਔਖਾ ਸਮਾਂ ਸੀ ਜਦੋਂ ਸਿੱਖ ਸੰਘਰਸ਼ ਸੀਗਾ, ਉਦੋਂ ਬਾਦਲ ਸਾਹਿਬ ਨੇ ਦਿੱਲੀ ਜਾਣਾ, ਕਦੇ ਉਹਨਾਂ ਤੋਂ 50,000 ਲੈ ਆਉਣੇ, ਕਦੇ ਲੱਖ ਲੈ ਆਉਣਾ ਪਾਰਟੀ ਫੰਡ ਦੇ ਨਾਂ ਤੇ, ਹਨਾ। ਤੇ ਉਹ ਉਸ ਮੌਕੇ ਉਹਨਾਂ ਨੇ ਇੰਨੀ ਮਦਦ ਕੀਤੀ ਦਿੱਲੀ ਦੇ ਸਿੱਖਾਂ ਨੇ ਕਿ ਨਹੀਂ, ਤੇ ਉਹ ਬੰਦਿਆਂ ਨੂੰ ਇਦਾਂ ਮੈਲਟਰੀਟ ਕੀਤਾ ਤੇ ਐਂਡ ਤੇ ਇਹਨਾਂ ਨੇ ਆਪਣਾ ਲਿਆਉਣਾ ਹੀ ਸੀਗਾ।
ਸਰ, ਜਿਹੜਾ ਹੁਣ 15 ਦਿਨਾਂ ਦਾ ਜੀ, ਜਿਹੜਾ ਇਹ 15 ਦਿਨਾਂ ਦਾ ਟਾਈਮ ਆ, ਜਿਹੜਾ ਇਹ 15 ਦਿਨਾਂ ਦਾ ਟਾਈਮ ਆ, 15 ਦਿਨਾਂ ਦੇ ਵਿੱਚ ਵਿੱਚ ਜਿਹੜੀ ਕਾਰਵਾਈ ਹੋਣੀ ਆ, ਆਪਾਂ ਨੂੰ ਨਜ਼ਰ ਵੀ ਆ ਰਿਹਾ ਔਰ ਲੱਗ ਵੀ ਰਿਹਾ ਇਹ ਕਿ giani harpreet singh ਦੇ ਖਿਲਾਫ ਜਿਹੜੀ ਕਾਰਵਾਈ ਹੋਣੀ, ਕਿਉਂਕਿ giani harpreet singh ਨੇ ਕਿਹਾ ਵੀ ਤੁਸੀਂ ਜੋ ਕਰਨਾ ਕਰ ਲਓ, ਫਿਰ ਮੈਂ ਵੇਖਾਂਗਾ।
ਕਿ ਨਹੀਂ, ਇਹ ਗੱਲਾਂ ਐਵੇਂ ਨਹੀਂ, ਇਹ ਜੋ ਅੱਜ ਹੋ ਰਿਹਾ ਇਹ ਸਭ ਕੁਝ ਇਹ ਸਾਰਾ ਕੁਝ ਇੰਟਰ ਰਿਲੇਟਡ ਆ। ਜੀ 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 ਜੀ
ਇਹ ਵੀ ਉਹਨਾਂ ਦਾ ਬਿਆਨ ਸੀ। ਹੁਣ ਇਹ ਜਿਹੜੀ ਲੜਾਈ ਆ ਇਹਨੂੰ ਵਧਾਇਆ ਜਾ ਰਿਹਾ, ਕਿਉਂਕਿ giani harpreet singh ਦੇ ਪਿੱਛੇ ਵੀ ਕੁਝ ਬੋਲ ਰਿਹਾ, ਕਿਉਂਕਿ ਜਿਹੜੀ ਅੱਜ ਸਿਆਸਤ ਹੈ, ਦੂਜੀਆਂ ਪਾਰਟੀਆਂ ਬੈਠੀਆਂ ਉਹ ਵੀ ਚੁੱਪ ਕਰਕੇ ਨਹੀਂ ਬੈਠੀਆਂ ਹੋਈਆਂ।
ਜੀ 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 ਜੀ
ਜਿਹੜੀਆਂ ਕੌਮੀ ਪਾਰਟੀਆਂ ਨੇ ਉਹ ਆਪਣੀ ਗੇਮ ਖੇਡ ਰਹੀਆਂ ਨੇ। ਤਾਂ ਅਗਰ giani harpreet singh ਦੇ ਖਿਲਾਫ ਕਾਰਵਾਈ ਹੁੰਦੀ ਆ, ਇੱਕ ਤਾਂ ਜਿਹੜੇ ਸਿੱਖ ਲੋਕ ਨੇ, ਸਿੱਖ ਵੋਟਰ ਹੈ, ਉਹ ਵੰਡ ਗਏ।
ਜੀ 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 ਜੀ
ਦੂਜਾ ਜਿਹੜੀ ਕੌਮੀ ਪਾਰਟੀਆਂ ਨੇ ਉਹ ਹਰਪ੍ਰੀਤ ਸਿੰਘ ਦੇ ਪਿੱਠ 'ਤੇ ਹੱਥ ਰੱਖ ਕੇ ਨਵੀਂ ਗੇਮ ਖੇਡ ਸਕਦੀਆਂ ਨੇ।
ਜੀ। ਨਹੀਂ, ਇਹ ਚੱਲਦਾ ਹੀ ਹੈ ਦੇਖੋ, ਇਹ ਸਿਆਸਤ ਹੀ ਆ, ਆਪਾਂ ਇਹਨੂੰ ਸਿੱਖ ਸਿਆਸਤ ਹੀ ਕਹਿੰਦੇ ਆ।
ਜੀ।
And everything is fair in love and war, ਤਾਂ ਹੀ ਇਹ ਗੱਲਾਂ ਬਣੀਆਂ ਨੇ।
ਹੂੰ ਹੂੰ
ਤੇ ਇਹ ਮਲਟੀ ਪ੍ਰੋਂਗਡ ਹੈ ਸਾਰਾ, ਮਲਟੀ ਡਾਇਮੈਂਸ਼ਨਲ, ਆਪਾਂ ਕਿ ਇੱਕ ਇੱਕ ਆਸਪੈਕਟ ਤੋਂ ਨਹੀਂ ਦੇਖ ਸਕਦੇ, ਇਹ 'ਚ ਕਈ ਕੜੀਆਂ ਨੇ ਕਈ ਪਾਸੋਂ।
ਹੂੰ ਜੀ।
ਦੇਖੋ, ਉਹ ਵੀ ਆਰ ਪਾਰ ਦੀ ਲੜਾਈ 'ਚ ਨੇ ਕਿ ਨਹੀਂ?
ਹੂੰ ਬਿਲਕੁਲ।
ਇੱਕ ਕੀ ਉਹਨੂੰ ਕਹਿੰਦੇ ਆ, ਸਿੰਘ ਸਾਹਿਬਾਨ ਨੇ ਵੀ ਆਪਣੇ ਵੱਲੋਂ ਤਾਂ ਧਾਰਿਆ ਹੋਇਆ ਸੀਗਾ, ਤੇ ਹੁਣ ਆ ਵਿੱਚੋਂ ਜਿਹੜਾ ਵੱਡੇ ਸਿੰਘ ਸਾਹਿਬਾਨ giani raghbir singh ji, if I am not mistaken, ਹੈ ਨਾ, ਉਹਨਾਂ ਦਾ ਬਾਹਰ ਜਾਣਾ ਕਿਤੇ ਨਾ ਕਿਤੇ ਦੇਖੋ, ਜਨਰਲ ਸ਼ਬੇਗ ਸਿੰਘ ਹੋਏ ਆ ਇੱਕ, ਜਿਨ੍ਹਾਂ ਦੇ ਸਿਰ ਤੇ, ਜਿਨ੍ਹਾਂ ਨੇ ਬੰਗਲਾਦੇਸ਼ ਕ੍ਰੀਏਟ ਕੀਤਾ ਸੀਗਾ, ਜੋ ਉਹ ਪੂਰੀ ਉਹ ਸਟੇਜ ਐਕਟਰ ਸੀਗੇ ਉਸ ਸਟੋਰੀ ਦੇ ਕਹਿ ਲਓ, ਉਹਨਾਂ ਨੇ ਜਿਹੜਾ ਉੱਥੇ ਰਹਿ ਕੇ ਸਾਰਾ ਕੁਛ ਹੈ ਨਾ, ਅਗਰ ਐਡੇ ਵੱਡੇ ਜਰਨੈਲ ਤੇ, ਔਰ ਉਹ ਤੁਹਾਨੂੰ ਉਹਨਾਂ ਦੀ ਲੀਨੀਏਜ ਦਾ ਸ਼ਾਇਦ ਪਤਾ ਹੋਏਗਾ, ਸੁੱਖਾ ਸਿੰਘ ਮਹਿਤਾਬ ਸਿੰਘ ਦੀ ਫੈਮਿਲੀ ਤੋਂ ਹੈਗੇ ਉਹ, ਤੇ ਜੇ ਮੈਨੂੰ ਗਲਤੀ ਨਹੀਂ ਲੱਗਦੀ 10ਵੀਂ 12ਵੀਂ ਪੀੜ੍ਹੀ ਚ ਨੇ ਇਹ।
ਹੂੰ ਹੂੰ ਹਾਂਜੀ ਹਾਂਜੀ। ਹੂੰ ਬਿਲਕੁਲ। ਹੂੰ ਹੂੰ ਹੂੰ
ਤੇ ਉਹ ਐਡੇ ਵੱਡੇ ਜਰਨੈਲ ਜਿਹਨੇ ਐਡਾ ਵੱਡਾ ਹਿੰਦੁਸਤਾਨ ਵਾਸਤੇ ਕੰਮ ਕੀਤਾ, ਉਹਨਾਂ ਤੇ 1000 ਰੁਪਏ ਦਾ ਝੂਠਾ ਕਰਪਸ਼ਨ ਦਾ ਚਾਰਜ ਲਾ ਕੇ ਜੀ ਚੋਂ ਮੁਕਤ ਵੀ ਹੋ ਗਏ ਬਾਅਦ ਚ। ਉਹਨਾਂ ਦੀ ਜਰਨੈਲੀ ਤੋਂ ਰੋਕ ਲਿਆ, ਉਹਨਾਂ ਨੂੰ ਡਿਸਮਿਸ ਕਰਤਾ। ਤੇ ਜੇ ਮਤਲਬ ਇਹ ਕੰਟਰੀ ਦੀ ਮੈਂ ਦੱਸਦਾ ਗੱਲ ਵੀ ਅਗਰ ਇਸ ਲੈਵਲ ਤੇ ਏਡੇ ਵੱਡੇ ਜਰਨੈਲ ਨਾਲ ਹੋ ਸਕਦਾ ਤੇ ਸਿੰਘ ਸਮਾਨ ਦੀ ਬਾਂਹ ਨਹੀਂ ਮਰੋੜੀ ਜਾ ਸਕਦੀ? ਤੇ ਜਹਾਜ਼ ਤੁਸੀਂ ਕਹਿੰਦੇ ਸੀ ਚੜ੍ਹੇ ਜਾਂ ਚੜ੍ਹਾਏ, ਉਹ ਗੱਲ ਨਾਲ ਕੀ ਫਰਕ ਪੈਂਦਾ?
ਨਹੀਂ ਉਹ
ਉਹ ਚੜ੍ਹੇ ਨੇ, ਚੜ੍ਹਾਏ ਨੇ, ਪਰ ਮੈਦਾਨ ਤਾਂ ਛੱਡ ਗਏ ਨਾ, ਮੈਦਾਨ ਖੁੱਲ੍ਹਾ ਛੱਡ ਗਏ।
ਮੈਦਾਨ ਛੱਡ ਗਏ।
It is not man but a man who wins the battle.
ਬਿਲਕੁਲ।
ਜਰਨੈਲ ਜਿੱਤਦਾ ਹਾਰਦਾ, ਫੌਜਾਂ ਨਹੀਂ ਜਿੱਤਦੀਆਂ।
ਜੀ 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 ਜੀ
ਤੇ ਉਹ ਜਰਨੈਲ ਹੀ ਜਦੋਂ ਹੈਡਲੈਸ ਹੋ ਗਈ ਬਾਡੀ ਸਾਡੀ, ਸਰੀਰ ਸਾਡਾ, ਕਿ ਨਹੀਂ, ਅਸੀਂ ਬਾਬਾ ਦੀਪ ਸਿੰਘ ਜੀ ਤਾਂ ਹੈ ਨਹੀਂ ਕਿ ਵੀ ਹੈਡਲੈਸ ਹੋ ਕੇ ਵੀ ਲੜ ਸਕਦੇ ਆ।
ਬਿਲਕੁਲ ਬਿਲਕੁਲ। ਜੀ ਜੀ ਬਿਲਕੁਲ।
ਤੇ ਉਹ ਤੁਸੀਂ ਇੱਦਾਂ ਕਿਵੇਂ ਜਾ ਸਕਦੇ ਹੋ? ਤੁਸੀਂ ਉਹਨਾਂ ਨੂੰ ਕਹਿ ਹੋਣਾ ਤੁਸੀਂ ਲਾਂਭੇ ਹੋਵੋ ਤੇ ਅਸੀਂ ਪਿੱਛੋਂ ਆਪੇ ਦੇਖ ਲੈਂਦੇ ਹਾਂ।
ਜੀ ਬਿਲਕੁਲ ਬਿਲਕੁਲ। ਕੇਪੀ ਸਿੰਘ ਜੀ, ਅਖੀਰ ਦੇ ਵਿੱਚ ਅੱਜ ਅਕਾਲੀ ਦਲ ਨੂੰ ਬਚਾਉਣ ਦੀ ਲੋੜ ਹੈ। ਸਿੱਖਾਂ ਦੀ ਨੁਮਾਇੰਦਗੀ ਕਰਨ ਵਾਲੀ ਇੱਕੋ ਇੱਕ ਪਾਰਟੀ ਅਕਾਲੀ ਦਲ ਹੈ ਔਰ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ ਹਰ ਸੰਭਵ ਜਿਹੜੀਆਂ ਸਿੱਖ ਵਿਰੋਧੀ ਤਾਕਤਾਂ ਨੇ ਉਹ ਹੀਲੇ ਕਰ ਰਹੀਆਂ ਨੇ। ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ, ਸਿੱਖ ਸਿਆਸਤਦਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਕਿਵੇਂ ਅਕਾਲੀ ਦਲ ਨੂੰ ਬਚਾਇਆ ਜਾਵੇ?
ਦੇਖੋ, ਇਹ ਤਾਂ ਆਵਾਮ ਨੂੰ ਵੀ ਮੈਸੇਜ ਹੈ ਤੇ ਸਿਆਸਤਦਾਨਾਂ ਨੂੰ ਤਾਂ ਸਮਝਣਾ ਹੀ ਚਾਹੀਦਾ।
ਜੀ।
ਗੱਲ ਇੱਦਾਂ ਜੀ, ਦੇਖੋ ਅੱਜ ਨਾ ਇੰਨਾ ਜ਼ਿਆਦਾ ਨਿਘਾਰ ਆ ਗਿਆ ਸਾਡੀ ਸਿੱਖ ਸਿਆਸਤ ਦੇ ਵਿੱਚ ਤੇ ਗੁਰੂ ਘਰਾਂ ਦੀ ਜੋ ਸੇਵਾਵਾਂ ਦੇ ਵਿੱਚ, ਹੈ ਨਾ, ਤੇ ਕਿ ਸਪੇਸ ਕ੍ਰੀਏਟ ਹੋ ਗਈ ਅੱਜ।
ਹੂੰ ਹੂੰ ਬਿਲਕੁਲ।
ਔਰ ਓਪੋਨੈਂਟਸ ਜੋ ਰੀਜਨਲ ਪਾਰਟੀ ਕਹਿ ਲਓ, ਜਿਹੜੀ ਅੱਜ ਪਾਵਰ 'ਚ ਹੈ ਜਾਂ ਜਿਹੜੀ ਦਿੱਲੀ ਪਾਵਰ 'ਚ ਹੈਗੀ ਹੈ, ਯੂਨੀਅਨ ਗਵਰਨਮੈਂਟ ਹੈ, ਉਹਨਾਂ ਵਾਸਤੇ ਇੱਕ ਓਪਰਚੁਨਿਟੀ ਹੈ।
ਹੂੰ ਜੀ।
ਓਪਰਚੁਨਿਟੀ ਇੱਦਾਂ ਵੀ ਹਰਿਆਣੇ 'ਚ ਵੀ ਦੇਖੋ, ਲੋਕ ਦਲ ਜਿਹੜਾ ਜੋ ਸੀ ਦੇਵੀ ਲਾਲ ਲੋਕ ਦਲ, ਹੈ ਨਾ, ਤੇ ਉਹਦੀ ਜਗ੍ਹਾ ਬੀਜੇਪੀ ਨੇ ਲੈ ਲਈ ਹੈ, ਪਰਮਾਨੈਂਟਲੀ ਲੈ ਲਈ।
ਹੂੰ ਬਿਲਕੁਲ ਲੈ ਲਿਆ।
ਉਹ ਬੰਦੇ ਹਾਸ਼ੀਏ ਤੋਂ ਵੀ ਥੱਲੇ ਚੱਲ ਗਏ, ਹੈ ਨਾ।
ਹੂੰ
ਸੇਮ ਚੀਜ਼ ਇਸ ਆਪਣੀ ਸਟੇਟ 'ਚ ਹੁਣ ਰਿਪੀਟ ਹੋ ਸਕਦੀ ਹੈ।
ਹੂੰ
ਤੇ ਜੇ ਅੱਜ ਕੌਮ ਜਾਂ ਅੱਜ ਪੰਜਾਬੀ ਨਾ ਇਸ ਗੱਲ ਨੂੰ ਸਮਝ ਸਕੇ, ਸਪੇਸ ਕ੍ਰੀਏਟ ਹੋ ਗਈ ਹੈ, ਕਿਉਂਕਿ ਸਾਡੇ ਵਾਲਿਆਂ ਨੇ ਕੰਸੀਡ ਕਰ ਲਿਆ, ਬਹੁਤ ਪਿਛਾਂਹ ਲੈ ਗਏ ਇਹ ਪੰਥ ਨੂੰ, ਕਿ ਨਹੀਂ, ਹਾਸ਼ੀਏ 'ਤੇ ਆ ਗਏ, ਹੁਣ ਉਹ ਜਗ੍ਹਾ ਹੈਗੀ ਹੈ।
ਜੀ। ਹੂੰ ਹੂੰ ਜੀ।
ਤੇ ਜੇ ਹੁਣ ਅੱਜ ਰਾਈਟ ਲੀਡਰਸ ਅੱਗੇ ਨਹੀਂ ਆਉਣਗੇ, ਧਰਮ ਦੇ ਲੈਵਲ 'ਤੇ ਵੀ ਅੱਛੇ ਮੋਢੀ, ਅੱਛੇ ਆਗੂ, ਤੇ ਰਾਜਨੀਤਿਕ ਲੈਵਲ 'ਤੇ ਵੀ, ਇਹਨਾਂ ਨੂੰ ਤਾਂ ਇਹਨਾਂ ਦੇ ਨਾਲ ਤਾਂ ਇਸ ਤੋਂ ਵੀ ਹੁਣ ਮਤਲਬ ਇਸ ਤੋਂ ਮਾੜਾ ਕੀ ਹੋ ਸਕਦਾ?
ਹੂੰ ਜੀ। ਬਿਲਕੁਲ।
ਇਹ ਇਨਫ ਚਾਂਸਸ 50 ਸਾਲ ਕਿਸੇ ਪਰਿਵਾਰ ਨੂੰ, ਕਿਸੇ ਲੀਡਰਸ਼ਿਪ ਨੂੰ ਬਹੁਤ ਹੁੰਦੇ ਆ, ਕਿ ਨਹੀਂ?
ਹੂੰ ਬਿਲਕੁਲ।
ਹੁਣ 5 ਸਾਲ, ਅਗਲੇ 5 ਸਾਲ ਯੂਥ ਨੂੰ ਅੱਗੇ ਆਉਣ ਦੀ ਲੋੜ ਹੈ।
ਹੂੰ
ਤੇ ਉਹ ਯੂਥ ਦੇ ਬਾਰੇ ਐ ਵੀ ਉਹਨਾਂ ਨੂੰ ਤਜਰਬੇਕਾਰ ਲੋਕ ਉਹਨਾਂ ਨੂੰ ਗਾਈਡ ਕਰਨ, ਜਿੰਨਾ ਕੋਈ ਐਕਸਪੀਰੀਅੰਸ ਹੈਗਾ, because experience is the best teacher, provided it is somebody else's experience. ਆਪਦੀ ਤਾਂ ਪ੍ਰਾਈਸ ਹੀ ਹੈ, ਕੀਮਤ ਦੇ ਦੇ, ਅਸੀਂ ਥੱਕ ਗਏ, ਅੱਕ ਗਏ, ਕਿ ਨਹੀਂ? ਹੁਣ ਉਹ ਮਿਸ਼ਰਣ ਦੀ ਲੋੜ ਹੈ, ਗਾਈਡੈਂਸ ਪੁਰਾਣੇ ਦੇਣ ਤੇ ਨਵਿਆਂ ਦੇ ਹੱਥ 'ਚ ਵਾਗਡੋਰ ਆਵੇ, ਸੋ that ਇਹ ਸਾਰਾ ਅਸੀਂ ਇਹਨੂੰ ਨਿਗਾਰ ਦੀ ਭਰਪਾਈ ਕਰੀਏ ਤੇ ਅੱਗੇ ਵਧ ਸਕੀਏ।
ਬਿਲਕੁਲ ਜੀ, ਬਿਲਕੁਲ।
ਕਿ ਨਹੀਂ?
ਜੀ, ਜਿਵੇਂ ਸਰਦਾਰ ਕੇਪੀ ਸਿੰਘ ਹੋਰਾਂ ਨੇ ਕਿਹਾ ਹੈ ਕਿ ਜਿਹੜਾ ਜਰਨੈਲ ਆ ਉਹ ਹੀ ਮੈਦਾਨ ਛੱਡ ਕੇ ਭੱਜ ਗਿਆ ਜਾਂ ਭਜਾਇਆ ਗਿਆ। ਇਸ ਸਮੇਂ ਸਿੱਖ ਸਿਆਸਤ ਜਿਹੜੀ ਉਹਦਾ ਕੁਛ ਪਤਾ ਨਹੀਂ ਲੱਗ ਰਿਹਾ ਕਿ ਕਿੱਧਰ ਨੂੰ ਜਾ ਰਹੀ ਆ, ਲੇਕਿਨ ਜਿਹੜੇ ਬਾਦਲ ਦਲ ਆ, ਸੁਖਬੀਰ ਸਿੰਘ ਬਾਦਲ ਆ, ਉਹ ਆਪਣੀ ਜਿੱਦ ਤੇ ਅੜ ਕੇ ਜਿਹੜੀ ਸਿੱਖ ਸਿਆਸਤ ਆ ਉਹਦਾ ਨੁਕਸਾਨ ਕਰ ਰਹੇ ਨੇ, ਕਿਉਂਕਿ ਜਿਹੜੀਆਂ ਨੈਸ਼ਨਲ ਪਾਰਟੀਆਂ ਨੇ, ਜਿਵੇਂ ਹੁਣ ਇਹ ਗੱਲ ਕਰ ਰਹੇ ਸੀ ਕਿ ਰਾਸ਼ਟਰੀ ਪਾਰਟੀਆਂ ਚਾਹੁੰਦੀਆਂ ਹੀ ਨਹੀਂ ਕਿ ਖੇਤਰੀ ਪਾਰਟੀ ਬਚੀ ਰਵੇ। ਇਸ ਕਰਕੇ ਜਿਹੜੇ ਸਿੱਖ ਵੋਟਰ ਨੇ ਜਾਂ ਸਿੱਖ ਸਿਆਸਤਦਾਨ ਨੇ, ਉਹਨਾਂ ਨੂੰ ਜਾਗਰੂਕ ਹੋਣਾ ਪਵੇਗਾ। ਅਗਰ ਕੋਈ ਨਵੀਂ ਪਾਰਟੀ ਬਣਦੀ ਆ, ਨਵਾਂ ਅਕਾਲੀ ਦਲ ਬਣਦਾ ਆ, ਤਾਂ ਉਹ ਚੰਗੇ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ। ਇੱਕ ਦਿਨ ਪਹਿਲਾਂ ਵੀ ਕੇਪੀ ਸਿੰਘ ਹੋਰਾਂ ਨੇ ਕਿਹਾ ਸੀ ਕਿ ਨੌਜਵਾਨ ਜਿਹੜੇ ਲੜਕੇ ਨੇ, ਸਿਆਣੇ ਨੇ, ਜਿਵੇਂ ਮਨਪ੍ਰੀਤ ਸਿੰਘ ਇਆਲੀ ਆ ਜਾਂ ਹੋਰ ਲੋਕ ਨੇ, ਇਹਨਾਂ ਨੂੰ ਅੱਗੇ ਲਾ ਕੇ ਤੇ ਜਿਹੜੀ ਸਿੱਖ ਸੰਗਤ ਹੈ ਉਹ ਇੱਕ ਚੰਗੇ ਅਕਾਲੀ ਦਲ ਦਾ, ਇੱਕ ਸਿਹਤਮੰਦ ਪਾਰਟੀ ਜਿਹੜੀ ਆ ਉਹ ਬਣਾ ਸਕਦੀ ਆ। ਤੇ ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਇਹ ਪ੍ਰੋਗਰਾਮ ਅੱਜ ਵਾਲਾ ਠੀਕ ਲੱਗੇਗਾ। ਤੁਹਾਡੀ ਕੀ ਰਾਏ ਹੈ, ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਦਿਓ ਤੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰਿਓ। ਇਸ ਦੇ ਨਾਲ ਹੀ ਮੈਂ ਤੇ ਮੇਰੇ ਸਾਥੀ ਕੇਪੀ ਸਿੰਘ ਤੁਹਾਡੇ ਤੋਂ ਲੈਂਦੇ ਹਾਂ ਇਜਾਜ਼ਤ। ਸਤਿ ਸ਼੍ਰੀ ਅਕਾਲ।